ਸ਼੍ਰੀ ਅਕਾਲ ਜੀ, ਮੈਂ ਰਘਵੀਰ ਸਿੰਘ। ਕਾਫੀ ਲੰਬੇ ਟਾਈਮ ਤੋਂ ਮੈਂ ਬਹੁਤ ਸਾਰੀਆਂ ਵੀਡੀਓ ਸ਼ੇਅਰ ਕਰਦਾ ਰਹਿੰਦਾ ਬੱਚਿਆਂ ਦੇ ਨਾਲ, ਮੈਂ ਫ੍ਰੀ ਵਾਲੇ ਕੋਰਸਸ ਵੀ ਸ਼ੇਅਰ ਕਰਦਾ ਰਹਿੰਦਾ। ਅੱਜ ਮੈਂ ਆਇਆ ਹੋਇਆ ਦੋਆਬਾ ਕਾਲਜ ਰਾਹੋਂ ਦੇ ਵਿੱਚ, ਜਿੱਥੇ ਬੱਚਿਆਂ ਨੂੰ ਸਿਖਾਇਆ ਜਾ ਰਿਹਾ ਹਾਸਪਿਟਲ ਫਸਟ, ਜਿਹਦੇ ਵਿੱਚ ਬੱਚਿਆਂ ਨੂੰ ਸਿਖਾਇਆ ਜਾ ਰਿਹਾ ਆ ਹਾਸਪਿਟਲ ਫਰੰਟ ਡੈਸਕ ਕੋਆਡੀਨੇਟਰ, ਰਿਟੇਲ ਦਾ ਕੋਰਸ ਤੇ ਬॉयਜ਼ ਦੇ ਲਈ ਜਿਹੜਾ ਇਲੈਕਟ੍ਰੀਕਲ ਦਾ ਕੋਰਸ ਜਿਹੜਾ ਇੱਥੇ ਕਰਵਾਇਆ ਜਾ ਰਿਹਾ। ਤੇ ਅੱਜ ਕੱਲ੍ਹ ਦਾ ਜਿਹੜਾ ਯੁੱਗ ਆ ਬੇਰੁਜ਼ਗਾਰੀ ਦਾ ਆ, ਫਾਈਨੈਂਸ਼ੀਅਲ ਇਸ਼ੂਜ਼ ਸਾਰਿਆਂ ਦੇ ਘਰਾਂ 'ਚ ਚੱਲਦੇ ਆ। ਸੋ ਤੇ ਇੱਦਾਂ ਦੇ ਟਾਈਮ ਦੇ ਵਿੱਚ ਦੋਆਬਾ ਕਾਲਜ ਦੇ ਵਿੱਚ ਜਿਹੜੀ ਆ ਦੀਨ ਦਿਆਲ ਉਪਾਧਿਆਏ ਗ੍ਰਾਮੀਣ ਕੌਸ਼ਲ ਯੋਜਨਾ ਚਲਾਈ ਜਾ ਰਹੀ ਆ। ਇਸ ਯੋਜਨਾ ਦੇ ਅਧੀਨ ਆ ਜਿਹੜਾ ਬੱਚਿਆਂ ਨੂੰ ਫਰੰਟ ਡੈਸਕ ਕੋਆਡੀਨੇਟਰ, ਰਿਟੇਲ ਦਾ ਤੇ ਇਲੈਕਟ੍ਰੀਕਲ ਦਾ ਕੋਰਸ ਆ ਜਿਹੜਾ ਬਿਲਕੁਲ ਫ੍ਰੀ ਕਰਵਾਇਆ ਜਾ ਰਿਹਾ, ਜਿਹਦੇ ਵਿੱਚ ਬੱਚੇ ਨੂੰ ਰਹਿਣ ਦੀ ਸਹੂਲਤ, ਜਿਹਦੇ ਵਿੱਚ ਬੱਚੇ ਨੂੰ ਖਾਣ ਪੀਣ ਦੀ ਸਹੂਲਤ ਵੀ ਦਿੱਤੀ ਜਾ ਰਹੀ ਹੈ, ਜਿਹੜੀ ਬਿਨਾਂ ਕਿਸੇ ਕੋਸਟ ਤੋਂ ਆ, ਬਿਲਕੁਲ ਫ੍ਰੀ ਆਫ ਕੋਸਟ ਆ। ਸੋ ਜਿਹੜੇ ਬੱਚੇ ਕਾਫੀ ਲੰਬੇ ਟਾਈਮ ਤੋਂ ਕੋਈ ਕੋਰਸ ਸੋਚ ਰਹੇ ਸੀ, ਕੰਪਿਊਟਰ ਕੋਰਸ ਸੋਚ ਰਹੇ ਸੀ, ਅਕਾਊਂਟਿੰਗ ਦਾ ਕੋਰਸ ਸੋਚ ਰਹੇ ਸੀ, ਇਹ ਸਾਰੇ ਦੇ ਸਾਰੇ ਕੋਰਸ ਇੱਥੇ ਸੌਫਟ ਸਕਿੱਲ ਦੇ ਅਧੀਨ ਆ ਜਿਹੜੇ ਕਰਵਾਏ ਜਾਂਦੇ ਆ। ਇਹ ਕੋਰਸ ਕਰਨ ਤੋਂ ਬਾਅਦ ਇਸ ਸਕੀਮ ਦੇ ਅਧੀਨ, ਦੀਨ ਦਿਆਲ ਉਪਾਧਿਆਏ ਗ੍ਰਾਮੀਣ ਕੌਸ਼ਲ ਯੋਜਨਾ ਦੇ ਅਧੀਨ ਜਿਹੜਾ ਬੱਚਿਆਂ ਨੂੰ OJT ਲਵਾ ਕੇ, ਔਨ ਜੌਬ ਟ੍ਰੇਨਿੰਗ ਲਵਾ ਕੇ ਬੱਚਿਆਂ ਨੂੰ ਜਿਹੜੀ ਆ ਪ੍ਰਾਈਵੇਟ ਜੌਬ ਵੀ ਲਵਾਈ ਜਾਵੇਗੀ। ਤੇ ਇਹ ਕਾਲਜ ਰਾਹੋਂ ਤੋਂ ਲਗਭਗ 2 ਕਿਲੋਮੀਟਰ ਦੀ ਦੂਰੀ ਤੇ ਆ ਤੇ NAWANSHAHR ਤੋਂ 10 ਕਿਲੋਮੀਟਰ ਦੀ ਦੂਰੀ ਤੇ ਆ। ਜਿਹੜੇ ਇਹ ਕੋਰਸ ਆ, ਜਿਹੜੇ ਕੋਰਸਸ ਆ, ਇਹ ਪਿੰਡ ਦੇ ਬੱਚਿਆਂ ਲਈ ਫ੍ਰੀ ਆ। ਤੇ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦੇ ਸਾਰੇ ਪਿੰਡਾਂ ਦੇ ਬੱਚੇ ਇੱਥੇ ਆ ਸਕਦੇ, ਸਾਰੇ ਜ਼ਿਲ੍ਹਿਆਂ ਦੇ ਬੱਚੇ ਇੱਥੇ ਆ ਸਕਦੇ ਆ। ਇਹ ਇਕੱਲਾ NAWANSHAHR ਜਾਂ ਰਾਹੋਂ ਜਾਂ ਗੜ੍ਹਸ਼ੰਕਰ ਦੇ ਬੱਚਿਆਂ ਦੇ ਲਈ ਨਹੀਂ ਹੈਗਾ, ਪੂਰੇ ਪੰਜਾਬ ਦੇ ਬੱਚੇ ਆ ਸਕਦੇ ਆ। ਰਹਿਣ ਦੀ ਫੈਸਿਲਿਟੀ ਆ, ਖਾਣ ਪੀਣ ਦੀ ਫੈਸਿਲਿਟੀ ਆ। ਤੇ ਸਭ ਤੋਂ ਵਧੀਆ ਗੱਲ ਆ ਕਿ ਬੱਚਿਆਂ ਨੂੰ ਸਕਿਲਡ ਕੀਤਾ ਜਾਂਦਾ ਆ। ਸਕਿਲਡ ਹੋਣ ਤੋਂ ਬਾਅਦ ਉਹ ਆਪਣੀ ਇੱਕ ਵਧੀਆ ਜਿਹੜੀ ਆ ਜੌਬ ਕਰ ਸਕਦੇ ਆ। ਤੋ ਆਓ ਅਸੀਂ ਜਾਂਦੇ ਹਾਂ ਕਾਲਜ ਦੇ ਅੰਦਰ, ਕਾਲਜ ਦੇ ਅੰਦਰ ਜਾ ਕੇ ਬੱਚਿਆਂ ਨੂੰ ਮਿਲਦੇ ਹਾਂ, ਕੋਰਸ ਦੇਖਦੇ ਹਾਂ ਕਿਹੜੇ ਕਿਹੜੇ ਕਰਾਏ ਜਾ ਰਹੇ ਆ ਤੇ ਬੱਚਿਆਂ ਨਾਲ ਮੁਲਾਕਾਤ ਕਰਦੇ ਹਾਂ, ਦੇਖਦੇ ਹਾਂ ਕਿ ਬੱਚਿਆਂ ਨੇ ਇਹ ਕੋਰਸ ਜਿਨ੍ਹਾਂ ਨੇ ਜੁਆਇਨ ਕਰ ਲਏ ਆ ਉਹ ਕੀ ਕੀ ਕੁਛ ਸਿੱਖ ਰਹੇ ਆ। ਤੇ ਇਸ ਵੀਡੀਓ ਦੇ ਜ਼ਰੀਏ ਮੈਂ ਤੁਹਾਨੂੰ ਇਹ ਵੀ ਕਹਿਣਾ ਚਾਹੁੰਦਾ ਆ ਕਿ ਇਹ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਵੀ ਆਪਣੀ ਐਡਮਿਸ਼ਨ ਕਰਾਓ ਤਾਂ ਕਿ ਤੁਸੀਂ ਵੀ ਆਪਣਾ ਇੱਕ ਫਿਊਚਰ ਜਿਹੜਾ ਵਧੀਆ ਕਰ ਸਕੋ। ਤੇ ਮੇਰੇ ਚੈਨਲ ਨੂੰ ਕਰ ਲਓ ਫੋਲੋ ਤੇ ਸਬਸਕ੍ਰਾਈਬ ਤਾਂ ਕਿ ਤੁਸੀਂ ਹਰ ਇੱਕ LATEST NEWS ਦੇ ਨਾਲ ਜੁੜੇ ਰਹੋ, ਜਿਹੜੀਆਂ ਤੁਹਾਨੂੰ ਹਰ ਤਰ੍ਹਾਂ ਦੀਆਂ ਸਕੀਮਸ ਦਾ ਆ ਮੈਂ ਜਾਣਕਾਰੀ ਦਿੰਦਾ ਰਹਾਂਗਾ। ਮੈਂ ਰਘਵੀਰ ਸਿੰਘ। ਅੱਜ ਬਹੁਤ ਹੀ ਵਧੀਆ ਜਿਹੜੀ ਖਬਰ ਤੁਹਾਡੇ ਲਈ ਅਸੀਂ ਲੈ ਕੇ ਆਏ ਆ, ਇਹ ਹੈਗੀ ਦੁਆਬਾ ਸ਼ੁਕਰਾ ਕਾਲਜ, ਜਿਹੜਾ NAWANSHAHR ਜ਼ਿਲ੍ਹੇ ਦੇ ਵਿੱਚ ਸਥਿਤ ਹੈ। ਇਹਦੇ ਵਿੱਚ ਬੱਚਿਆਂ ਦੇ ਲਈ ਬਹੁਤ ਸਾਰੇ ਕੋਰਸ ਜਿਹੜੀ ਆ ਸਰਕਾਰ ਲੈ ਕੇ ਆਈ, ਇਹਦੇ ਵਿੱਚ ਬਹੁਤ ਸਾਰੇ ਕੋਰਸਸ ਆ ਜਿਹੜੀ ਸਰਕਾਰ ਬੱਚਿਆਂ ਨੂੰ ਕਰਵਾ ਰਹੀ ਹੈ, ਜਿਹੜੇ ਬਿਲਕੁਲ ਹੀ ਫ੍ਰੀ ਆਫ ਕਾਸਟ ਕਰਵਾਏ ਜਾ ਰਹੇ ਆ। ਸੋ ਮੇਰੀ ਇਹ ਵੀਡੀਓ ਜਰਾ ਧਿਆਨ ਨਾਲ ਦੇਖਿਓ, ਜਿਹਦੇ ਵਿੱਚ ਪਹਿਲੇ ਨੰਬਰ ਤੇ ਹੈਗਾ ਹਾਸਪਿਟਲ ਫਸਟ ਜਿਹਦੇ ਵਿੱਚ ਹੈਗਾ ਆ ਹਾਸਪਿਟਲ ਫਰੰਟ ਡੈਸਕ ਕੋਆਰਡੀਨੇਟਰ, ਜਿਹਦੇ ਵਿੱਚ ਇਹ ਕੋਰਸ ਬਿਲਕੁਲ ਫ੍ਰੀ ਕਰਵਾਇਆ ਜਾ ਰਿਹਾ ਤੇ ਨਾਲ ਨਾਲ ਜਿਹੜਾ ਆ ਸੌਫਟ ਸਕਿੱਲ ਦੀਆਂ ਕਲਾਸਾਂ ਵੀ ਬਿਲਕੁਲ ਜਿਹੜੀਆਂ ਫ੍ਰੀ ਕਰਵਾਈਆਂ ਜਾ ਰਹੀਆਂ, ਜਿਹਦੇ ਵਿੱਚ ਬੱਚੇ ਨੂੰ ਬੇਸਿਕ ਆਫ ਕੰਪਿਊਟਰ, ਅਕਾਊਂਟਿੰਗ the course, ਇੱਥੋਂ ਤੱਕ ਕਿ ਗ੍ਰਾਫਿਕ ਡਿਜ਼ਾਈਨਿੰਗ ਦੇ ਟਿਪਸ ਵੀ ਦਿੱਤੇ ਜਾਣਗੇ। ਤੇ ਨਾਲ ਨਾਲ ਇਹ ਕੋਰਸ ਕਰਕੇ ਬੱਚੇ ਹਸਪੀਟਲਸ ਦੇ ਵਿੱਚ ਫਰੰਟ ਡੈਸਕ ਕੋਆਰਡੀਨੇਟਰ ਦੀ ਜਿਹੜੀ ਹੈ ਜੌਬ ਆ, ਉਹ ਈਜ਼ੀਲੀ ਜਿਹੜੀ ਆ ਉਹ ਲੈ ਸਕਦੇ ਆ। ਇਹ ਉਹਨਾਂ ਬੱਚਿਆਂ ਦੇ ਲਈ ਬਹੁਤ ਲਾਹੇਵੰਦ ਕੋਰਸ ਆ ਜਿਹੜੇ 18 ਸਾਲ ਤੋਂ ਉੱਪਰ ਹਨ, ਪੜ੍ਹਾਈ ਛੱਡ ਚੁੱਕੇ ਆ ਤੇ ਆਪਣੇ ਲਈ ਇੱਕ ਵਧੀਆ ਜੌਬ ਦੀ ਭਾਲ ਕਰ ਰਹੇ ਆ, ਕਿਉਂਕਿ ਇਹਦੇ ਵਿੱਚ ਦੀਨ ਦਿਆਲ ਉਪਾਧਿਆਇ ਗ੍ਰਾਮੀਣ ਕੌਸ਼ਲਿਆ ਯੋਜਨਾ ਦੇ ਵਿੱਚ ਜਿਵੇਂ ਹੀ ਬੱਚਾ ਆਪਣਾ ਕੋਰਸ ਪੂਰਾ ਕਰਦਾ ਹੈ, ਉਹਦੇ ਬਾਅਦ 'ਚ ਉਹਦੀ OJT ਜਾਣੀ ਕਿ ਔਨ ਜੌਬ ਟ੍ਰੇਨਿੰਗ ਲਗਵਾਉਣ ਤੋਂ ਬਾਅਦ ਬੱਚੇ ਨੂੰ 12,000 ਪਲੱਸ ਵਾਲੀ ਹੀ ਜੌਬ ਲਵਾਈ ਜਾਵੇਗੀ। ਹਾਂ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਹ ਪ੍ਰਾਈਵੇਟ ਜੌਬ ਹੋਵੇਗੀ, ਪਰ ਬੱਚੇ ਲਈ ਜੌਬ ਇੱਕ ਤਰ੍ਹਾਂ ਦੀ ਗਰੰਟਡ ਆ। ਸੋ ਜਿਹੜੇ ਵੀ ਬੱਚੇ ਘਰਾਂ ਦੇ ਵਿੱਚ ਬੈਠੇ ਆ, ਪੈਸੇ ਪੱਖੋਂ ਤੰਗ ਆ, ਪੈਸੇ ਨਹੀਂ ਹੈਗੇ, ਉਹਨਾਂ ਲਈ ਬਹੁਤ ਵਧੀਆ ਚੀਜ਼ ਆ। ਜਿਹੜੇ ਬੱਚੇ ਜੌਬ ਕਰਨੀ ਚਾਹੁੰਦੇ ਆ, ਸਕਿੱਲ ਨਹੀਂ ਹੈਗੀ, ਉਹਨਾਂ ਦੇ ਲਈ ਬਹੁਤ ਵਧੀਆ ਇੱਕ ਆਪਸ਼ਨ ਆ। ਸੋ ਫਿਰ ਇਹ ਵੀਡੀਓ ਦੇਖੋ ਤੇ ਮੈਂ ਤੁਹਾਨੂੰ ਅੱਜ ਬੱਚਿਆਂ ਦੀ ਨਾਲ ਇੰਟਰੋਡਕਸ਼ਨ ਵੀ ਕਰਾਵਾਂਗਾ ਤੇ ਸਾਰਾ ਕੁਝ ਇੱਥੇ ਦਿਖਾਇਆ ਜਾਵੇਗਾ ਤੇ ਦੇਖਣ ਤੋਂ ਬਾਅਦ ਫੈਸਲਾ ਲਓ ਜਲਦੀ ਤੋਂ ਜਲਦੀ, ਕਿਉਂਕਿ ਸਾਡੇ ਕੋਲ 10 ਜਾਂ 15 ਦਿਨ ਹੀ ਆ। ਲਗਭਗ ਸਾਡੇ ਕੋਲ 300 ਸੀਟ ਆ ਜਿਹੜੀ ਅਸੀਂ ਭਰਨੀ ਆ। ਸੋ ਜਲਦੀ ਤੋਂ ਜਲਦੀ ਮੇਰੇ ਨਾਲ ਸੰਪਰਕ ਕਰਿਓ। ਇਸ ਵੀਡੀਓ ਦੇ ਨੀਚੇ ਮੇਰੇ ਨੰਬਰ ਦਿੱਤੇ ਗਏ ਹੋਣਗੇ, ਇਸ ਵੀਡੀਓ ਦੇ ਥੱਲੇ ਮੇਰੇ ਨੰਬਰ ਦਿੱਤੇ ਗਏ ਹੋਣਗੇ। ਸੋ ਸਟਾਰਟ ਕਰਦੇ ਹਾਂ ਜੀ। ਸੋ ਆਓ ਜੀ, ਪਹਿਲਾਂ ਆਪਾਂ ਮਿਲਦੇ ਹਾਂ ਉਦੇ ਸਰ ਜੀ ਦੇ ਨਾਲ, ਜੋ ਇੱਥੇ ਦੇ ਪ੍ਰੋਜੈਕਟ ਹੈੱਡ ਆ, ਤੇ ਜਾਣਦੇ ਆ ਉਹਨਾਂ ਦੇ ਪਾਸੋਂ ਉਹ ਕੀ ਕੀ ਬੱਚਿਆਂ ਦੇ ਲਈ ਸਕੀਮਸ ਲੈ ਕੇ ਆਏ ਨੇ। ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ। ਉਦੇ ਸਰ ਜੀ, ਅੱਜ ਅਸੀਂ ਤੁਹਾਡੇ ਪਾਸੋਂ ਜਾਣਨਾ ਚਾਹੁੰਦੇ ਹਾਂ ਕਿ ਬੱਚਿਆਂ ਦੇ ਲਈ ਕੀ ਕੀ ਤੁਸੀਂ ਕੋਰਸਸ ਲੈ ਕੇ ਆਏ ਆ, ਕੀ ਕੀ ਉਹਨਾਂ ਨੂੰ ਬੈਨੀਫਿਟ ਆ, ਜਿਹੜੇ ਬੱਚੇ ਜੌਬਸ ਦੀ ਭਾਲ ਦੇ ਵਿੱਚ ਨੇ, ਸਕਿੱਲ ਦੀ ਭਾਲ ਦੇ ਵਿੱਚ ਨੇ, ਉਹਨਾਂ ਦੇ ਲਈ ਕੀ ਕੀ ਬੈਨੀਫਿਟ ਆ। ਤੇ ਅਸੀਂ ਜਾਣਨਾ ਚਾਹੁੰਦੇ ਹਾਂ ਦੀਨ ਦਿਆਲ ਉਪਾਧਿਆਇ ਗ੍ਰਾਮੀਣ ਕੌਸ਼ਲਿਆ ਯੋਜਨਾ ਦੇ ਬਾਰੇ, ਜਿਹਦੇ ਤਹਿਤ ਬੱਚਿਆਂ ਨੂੰ ਸੁਣਿਆ ਜਾ ਰਿਹਾ ਕਿ ਬਹੁਤ ਸਾਰੇ ਕੋਰਸਸ ਫ੍ਰੀ ਕਰਵਾਏ ਜਾ ਰਹੇ ਆ।
मेरा नाम उदय है। मैं एज ए स्टेट हेड इस कंपनी में, इस PIA में काम कर रहा हूँ। यहाँ पे हमारे दो ट्रेनिंग सेंटर चल रहे हैं। तो दोनों ट्रेनिंग सेंटर्स के अंदर हमारे यहाँ पे बच्चों को अच्छी अच्छी ट्रेनिंग देके उनको रोजगार लगवाने के लिए स्कीम चलाई गई है। इस स्कीम का नाम है दीनदयाल उपाध्याय ग्रामीण कौशल्य योजना। इस स्कीम के तहत हमारा क्या मकसद है कि जो भी बेरोजगार लड़के व लड़कियां हैं उनको एक रोजगार दिया जाए। तो इसके लिए हम यहाँ क्या करते हैं, हमने काफ़ी अच्छा, बहुत ही बेटर तरीके का एक ट्रेनिंग सेंटर रेडी किया है, बनाया गया है, जिसके अंदर बच्चों को यहाँ पे 3 मंथ और 6 मंथ की ट्रेनिंग दी जाएगी। ट्रेनिंग के नाम पे हमारे पास कुछ कोर्सेज हैं। एक कोर्स है हमारे पास हॉस्पिटल फ्रंट डेस्क कोऑर्डिनेटर का, दूसरा कोर्स है हमारे पास रिटेल सेल्स एग्जीक्यूटिव का, और तीसरा कोर्स है हमारे पास इलेक्ट्रिकल टेक्नीशियन का।
और साथ साथ में बच्चे को कुछ एडिशनल कोर्स भी करवाए जाते हैं, एडिशनल शिक्षा भी दी जाती है, ताकि लाइक कंप्यूटर कोर्स है, इंग्लिश कोर्स है, पर्सनैलिटी डेवलपमेंट का कोर्स है, ये भी साथ साथ करवाए जाते हैं। ये कोर्स कंटिन्यू हमारे 3 मंथ और 6 मंथ से चलते हैं। जैसे इनकी ट्रेनिंग कंप्लीट हो जाती है, उन बच्चों को हम एक अच्छा रोजगार भी दिलवाते हैं, प्रोवाइड करवाते हैं। इस ट्रेनिंग के दौरान बच्चे को किसी चीज का कोई चार्ज नहीं देना पड़ता, सब कुछ उनको फ्री ऑफ कॉस्ट है। उनका रहना, उनका खाना, उनकी पढ़ाई, उनकी किताबें हैं, बैग है, जितना भी जो खर्चा लगता है वो सारी कुछ वो आप उन बच्चों को हमारी साइड से फ्री ऑफ कॉस्ट मिलता है। उन बच्चों को किसी चीज का कोई चार्ज नहीं देना पड़ता है। सबसे मेन बात मैं फिर से एक बार फोकस दिलवाना चाहूंगा, सबसे मेन बात यहाँ पे है कि बच्चों को एक अच्छा रोजगार मिलता है। जो बच्चे बेरोजगार हैं उनको एक अच्छा रोजगार का सबसे बढ़िया साधन है ये। तो आप लोग वैसे भी अगर विजिट किए हैं तो आप लोगों ने देखा होगा, आपने विजिट की है तो हमारे पास काफी बड़े बड़े पार्क्स हैं, बड़े बड़े ग्राउंड हैं, जिनमें हमारा क्या है कि हम प्रॉपर तरीके से बच्चों को गेम भी प्रोवाइड करते हैं। साथ साथ में भाई 8 प्रकार के हम बच्चों को गेम देते हैं, इंटरनल और एक्सटर्नल प्रकार के। बच्चों को गेम के अंदर जो पार्क में भी खेल सकते हैं, अपनी क्लास में खेल सकते हैं। स्पेशल हमने बच्चों के एंटरटेनमेंट के लिए एक रिक्रिएशन रूम बना रखा है, जहां पे एक LED TV लगा के उनका मनोरंजन के लिए काफी गेम्स और LED TV भी साथ में दिया गया है। आप अगर विजिट करेंगे हमारे सेंटर में तो आप देखेंगे कि हमने काफी बड़ी मैस बना रखी है जिसमें बच्चे खाना खाते हैं। तीनों टाइम का उनको प्रॉपर खाना वहीं पे प्रोवाइड किया जाता है, ब्रेकफास्ट, लंच, डिनर, और साथ में स्वास्थ्यिक जो शुद्ध खाना, अच्छा खाना होता है, पौष्टिक खाना होता है, वो दिया जाता है उन बच्चों को। धन्यवाद।
ਕਿ ਬੱਚੇ ਨੂੰ ਕਿਹੜੇ ਕਿਹੜੇ ਡਾਕੂਮੈਂਟਸ ਦੀ ਲੋੜ ਆ ਐਡਮਿਸ਼ਨ ਲੈਣ ਦੇ ਲਈ। ਸੋ ਜਿਹੜੇ ਵੀ ਬੱਚੇ ਐਡਮਿਸ਼ਨ ਲੈਣੀ ਚਾਹੁੰਦੇ ਆ ਤਾਂ ਮੈਨੇਜਰ ਸਰ ਦੀ ਇਸ ਜਾਣਕਾਰੀ ਨੂੰ ਸੁਣ ਲੈਣ ਇੱਕ ਵਾਰੀ, ਤਾਂ ਕਿ ਤੁਹਾਨੂੰ ਪ੍ਰੋਪਰ ਨੌਲੇਜ ਹੋ ਜਾਵੇ। ਹੁਣ ਆਪਾਂ
10ਵੀਂ 12ਵੀਂ DMC ਦੀ photocopy, 6 passport size photo, Aadhaar card, PAN card, ਇਸ ਤੋਂ ਇਲਾਵਾ ਡੋਮਿਸਾਈਲ, ਜਾਤੀ ਸਰਟੀਫਿਕੇਟ ਅਤੇ ਬੱਚਾ BPL category ਨਾਲ ਬਿਲੋਂਗ ਕਰਦਾ ਹੋਵੇ ਉਹਦੇ ਲਈ BPL ration card. BPL ration card ਨਹੀਂ ਹੈਗਾ ਤਾਂ ਪੇਰੈਂਟਸ ਦਾ ਮਨਰੇਗਾ ਜੌਬ ਕਾਰਡ ਹੋਣਾ ਚਾਹੀਦਾ। ਇਨ ਕੇਸ ਜੇਕਰ ਬੱਚੇ ਕੋਲੇ ਮਨਰੇਗਾ ਜੌਬ ਕਾਰਡ ਅਤੇ BPL card ਨਹੀਂ ਹੈਗਾ ਤਾਂ ਉਸ ਕੇਸ ਦੇ ਵਿੱਚ ਕੀ ਹੈਗਾ, ਬੱਚਾ ਇੱਕ PIP form ਉਰੇ ਸੈਂਟਰ ਤੋਂ ਮਿਲੇਗਾ, ਉਹ ਭਰਵਾ ਕੇ ਸਰਪੰਚ ਜਾਂ ਪਟਵਾਰੀ ਤੋਂ ਸਾਈਨ ਕਰਵਾ ਕੇ ਔਰ ਇਸ ਤੋਂ ਇਲਾਵਾ BDPO ਦੇ ਸਾਈਨ ਹੋਣਗੇ, ਉਹ ਕਰਵਾ ਕੇ ਜਮ੍ਹਾਂ ਕਰਵਾ ਸਕਦਾ ਹੈ। ਔਰ ਇਸ ਦੇ ਨਾਲ ਇੱਕ ਮੋਸਟ ਇੰਪੋਰਟੈਂਟ ਚੀਜ਼ ਇਹ ਹੈਗੀ, ਬੱਚਾ ਜਦੋਂ ਐਡਮਿਸ਼ਨ ਕਰਵਾਉਣ ਆਏਗਾ ਤਾਂ ਆਪਣੇ ਪੇਰੈਂਟਸ ਨੂੰ ਨਾਲ ਲੈ ਕੇ ਆਵੇ ਜੀ। ਤਾਂ ਇਹ ਸਾਡੇ ਜਿਹੜੇ ਹੈਗੇ ਜ਼ਰੂਰੀ ਦਸਤਾਵੇਜ਼ ਨੇ ਜੋ ਲੋੜੀਂਦੇ ਡਾਕੂਮੈਂਟ ਨੇ, ਜਿਨ੍ਹਾਂ ਦੇ ਬਿਨਾਂ ਅਸੀਂ ਬੱਚੇ ਦਾ ਐਡਮਿਸ਼ਨ ਨਹੀਂ ਕਰ ਸਕਦੇ। ਇਹ ਬਹੁਤ ਇੰਪੋਰਟੈਂਟ ਹੈ ਜੀ।
ਮਿਲਦੇ ਉਹਨਾਂ ਬੱਚਿਆਂ ਨੂੰ ਜਿਹੜੇ ਐਡਮਿਸ਼ਨ ਲੈ ਚੁੱਕੇ ਆ ਤੇ ਉਹਨਾਂ ਦੇ ਕੀ ਵਿਊਜ਼ ਆ, ਕੀ ਉਹਨਾਂ ਨੂੰ ਬੈਨੀਫਿਟ ਹੋਇਆ, ਆਓ ਜਾਣਦੇ ਹਾਂ।
HFDC ਦੀ class, front desk coordinator, hospital front desk coordinator ਦੀ ਕਲਾਸ ਹੈ, ਜਿਹਦੇ ਵਿੱਚ ਲਗਭਗ ਪਿਛਲੇ 1.5 ਮਹੀਨੇ ਤੋਂ ਬੱਚੇ ਸਿਖਲਾਈ ਲੈ ਰਹੇ ਆ। ਸੋ ਆਓ ਜਾਣਦੇ ਹਾਂ ਨਾ ਬੱਚਿਆਂ ਦੇ ਪਾਸੋਂ ਕਿਵੇਂ ਦਾ ਉਹਨਾਂ ਦਾ ਐਕਸਪੀਰੀਅੰਸ ਰਿਹਾ, ਕਿ ਉਹਨਾਂ ਤੋਂ ਕਿਸੇ ਤਰ੍ਹਾਂ ਦੀ ਕੋਈ ਚਾਰਜਸ ਜਾਂ ਫੀਸ ਜਾਂ ਕਿਸੇ ਤਰ੍ਹਾਂ ਦੀ ਕੋਈ ਹੋਰ ਇੱਦਾਂ ਦੀ ਜਾਂ ਉਹਨਾਂ ਤੋਂ ਕਿਸੇ ਪਾਸੇ ਦੀ ਕੋਈ ਫੀਸ ਕਦੀ ਲਈ ਗਈ ਹੈਗੀ। ਸੋ ਬੱਚਿਓ, ਮੈਨੂੰ ਦੱਸੋ ਕਿ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਕੋਰਸਸ ਵਿੱਚ ਆਉਂਦਿਆਂ ਨੂੰ?
ਸਰ, 1.5 ਮਹੀਨਾ ਹੋ ਗਿਆ।
1.5 ਮਹੀਨੇ ਦੇ ਵਿੱਚ ਤੁਹਾਡੇ ਤੋਂ ਕੋਈ ਕਿਸੇ ਤਰ੍ਹਾਂ ਦਾ ਚਾਰਜਸ ਲਿਆ ਗਿਆ ਹੋਵੇ, ਫੀਸ ਲਈ ਹੋਵੇ?
ਨਹੀਂ ਸਰ।
ਇਹਦਾ ਮਤਲਬ ਤੁਸੀਂ ਇਸ ਕੋਰਸ ਦਾ ਬਿਲਕੁਲ ਫ੍ਰੀ ਆਫ ਕਾਸਟ ਜਿਹੜਾ ਬੈਨੀਫਿਟ ਲੈ ਰਹੇ ਹੋ।
Yes sir.
ਤੇ ਤੁਹਾਨੂੰ ਇਹ ਵੀ ਦੱਸਿਆ ਗਿਆ ਹੋਵੇਗਾ ਕਿ ਤੁਹਾਨੂੰ ਇਸ ਕੋਰਸ ਕਰਨ ਤੋਂ ਬਾਅਦ ਤੁਹਾਡੀ ਇੱਕ ਔਨ ਜੋਬ ਟ੍ਰੇਨਿੰਗ ਲੱਗੇਗੀ। ਔਨ ਜੋਬ ਟ੍ਰੇਨਿੰਗ ਲੱਗਣ ਤੋਂ ਬਾਅਦ ਤੁਹਾਨੂੰ ਇੱਕ ਪ੍ਰਾਈਵੇਟ ਜੋਬ ਜਿਹੜੀ ਲਗਭਗ 13,000 ਦੇ ਲਗਭਗ ਦੇ ਹੋਵੇਗੀ।
ਹਾਂਜੀ। Yes sir. Thousand ਦੇ ਲਗਭਗ।
ਤਾਂ ਤੁਸੀਂ ਸੈਟੀਸਫਾਈਡ ਹੈ ਇਹਨਾਂ ਕਲਾਸਿਸ ਤੋਂ?
Yes sir.
ਤੁਹਾਨੂੰ ਲੱਗਦਾ ਕਿ ਤੁਸੀਂ ਇੱਥੇ ਪੜ੍ਹ ਕੇ ਇੱਕ ਵਧੀਆ ਆਪਣਾ ਫਿਊਚਰ ਜਿਹੜਾ ਹੈ ਕ੍ਰੀਏਟ ਕਰ ਸਕਦੇ ਹੋ?
Yes sir.
ਸੋ ਆਓ ਜਾਣਦੇ ਇੱਕ ਹੋਰ ਬੱਚੇ ਦੇ ਪਾਸੋਂ। ਬੇਟਾ, ਤੁਸੀਂ ਸਾਨੂੰ ਦੱਸੋ ਕੀ ਕੀ ਬੈਨੀਫਿਟ ਤੁਹਾਨੂੰ ਲੱਗ ਰਹੇ ਆ ਤੇ ਤੁਹਾਨੂੰ ਲੱਗਦਾ ਕਿ ਇੱਥੇ ਕੋਰਸ ਕਰਕੇ ਤੁਸੀਂ ਇੱਕ ਵਧੀਆ ਜੌਬ ਦੇ ਲਈ ਕਾਬਲ ਬਣ ਜਾਓਗੇ, ਤੁਸੀਂ ਸਕਿਲਡ ਪਰਸਨ ਬਣ ਸਕਦੇ ਹੋ?
ਮੈਨੂੰ ਇਸ ਕੋਰਸ ਵਿੱਚ ਬਹੁਤ ਸਾਰੀ ਜਾਣਕਾਰੀ ਪ੍ਰੋਵਾਈਡ ਹੋਈ, ਜਿੱਦਾਂ ਕਿ CPR ਕਿਵੇਂ ਦੇਣਾ ਹੈ, ਹੋਰ ਵੀ ਬਹੁਤ ਸਾਰੀ ਜਾਣਕਾਰੀ ਜੋ ਕਿ ਮੇਰੇ ਆਉਣ ਵਾਲੇ ਸਮੇਂ ਵਿੱਚ ਮੇਰੇ ਲਈ ਬਹੁਤ ਸਾਰਾ ਜ਼ਰੂਰੀ ਹੈ। ਅਤੇ ਇਹਦੇ ਵਿੱਚ ਮੈਨੂੰ ਹੋਰ ਵੀ ਬਹੁਤ ਸਾਰਾ ਕੁਝ ਦੱਸਿਆ ਗਿਆ ਕਿ ਰਿਟੇਲ ਦੇ ਬਾਰੇ, ਹੋਸਪਿਟਲ ਬਾਰੇ ਬਹੁਤ ਸਾਰਾ ਕੁਛ, ਜੋ ਕਿ ਸਾਨੂੰ ਇੱਕ ਜੋਬ ਪ੍ਰੋਵਾਈਡ ਕਰਵਾਈ ਜਾਵੇਗੀ, ਜਿਸ ਵਿੱਚ ਸਾਡੀ ਸੈਲਰੀ 13,000 ਤੋਂ ਸਟਾਰਟ ਹੋਏਗੀ, ਜੋ ਕਿ ਸਾਡੇ ਲਈ ਬਹੁਤ ਹੀ ਵਧੀਆ ਹੈ। ਅਤੇ ਸਾਨੂੰ ਹੋਰ ਵੀ ਬਹੁਤ ਸਾਰਾ ਕੁਝ ਦੱਸਿਆ ਗਿਆ ਹੈ। ਇਹ ਕੋਰਸ ਬਿਲਕੁਲ ਫ੍ਰੀ ਹੈ। ਇਹਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਸਹੂਲਤਾਂ ਸਰਕਾਰ ਵੱਲੋਂ ਸਾਨੂੰ ਪ੍ਰੋਵਾਈਡ ਕਰਵਾਈਆਂ ਗਈਆਂ ਹਨ, ਜਿੱਦਾਂ ਕਿ ਯੂਨੀਫਾਰਮ ਦੀ facility, hostel facility, food facility, ਹੋਰ ਵੀ ਬਹੁਤ ਸਾਰੀਆਂ ਹਨ।
ਤੇ ਤੁਹਾਡੇ ਕਹਿਣ ਦੇ ਮੁਤਾਬਕ hostel facility, food facility, dresses, ਤੁਹਾਡੀਆਂ ਬੁੱਕਸ, ਇਹਨਾਂ ਦੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਚਾਰਜਸ ਨਹੀਂ ਲਿਆ ਗਿਆ?
ਨੋ ਸਰ। ਸਰ, ਬਿਲਕੁਲ ਮੁਫਤ ਹੈ।
ਠੀਕ ਹੈ ਜੀ। ਸੋ ਇਹ ਸੀ ਇੱਕ ਸਾਡੀ ਸਟੂਡੈਂਟ ਜਿਹਨੇ ਤੁਹਾਨੂੰ ਦੱਸਿਆ ਕਿ ਇੱਥੇ ਉਹ ਬਿਲਕੁਲ ਫ੍ਰੀ ਆਫ ਕਾਸਟ ਪੜ੍ਹ ਰਹੀ ਆ, ਆਪਣੀ ਲਾਈਫ ਦੇ ਲਈ ਇੱਕ ਸਕਿੱਲ ਪ੍ਰਾਪਤ ਕਰ ਰਹੀ ਆ। ਤੇ ਮੈਂ ਇੱਥੇ ਜਾਣਕਾਰੀ ਹੋਰ ਵੀ ਦੇਣਾ ਚਾਹੁੰਦਾ। ਮੈਂ ਜਲਦੀ ਤੁਹਾਨੂੰ ਹੁਣ ਆਪਣੇ ਕੰਪਿਊਟਰ ਕਲਾਸਿਸ ਦੇ ਵਿੱਚ ਲੈ ਕੇ ਜਾਂਦਾ, ਜਿੱਥੇ ਬੱਚਿਆਂ ਨੂੰ basic computer, accounting, graphic designing ਬਾਰੇ ਕੋਰਸ ਜਿਹੜੇ ਆ ਉਹ ਬਿਲਕੁਲ ਪ੍ਰੈਕਟੀਕਲੀ ਬੇਸਿਸ ਦੇ ਉੱਤੇ ਕਰਵਾਏ ਜਾਂਦੇ ਹਨ। ਬੱਚਿਆਂ ਨੂੰ ਟੈਬਲੇਟਸ ਦੇ ਉੱਤੇ ਜਿਹੜੀਆਂ ਉਹ ਕਲਾਸਿਸ ਲਗਾਈਆਂ ਜਾਂਦੀਆਂ, ਬਿਲਕੁਲ ਸਮਾਰਟ ਕਲਾਸਿਸ ਦਿੱਤੀਆਂ ਜਾਂਦੀਆਂ। ਸੋ ਫਿਰ ਦੇਖਦੇ ਹਾਂ, ਆਓ ਕੰਪਿਊਟਰ ਕਲਾਸਿਸ। ਕੀ ਨਾਮ ਹੈ?
My name is Gurvinder Kaur.
Gurvinder Kaur.
ਹਾਂਜੀ।
ਓਕੇ, ਤੇ ਮੈਡਮ, ਤੁਹਾਨੂੰ ਇਹ ਕੋਰਸ ਕਰਦਿਆਂ ਨੂੰ ਕਿੰਨਾ ਟਾਈਮ ਹੋ ਗਿਆ?
ਸਰ, ਤਕਰੀਬਨ ਮੈਨੂੰ ਇੱਕ ਮੰਥ ਹੋ ਗਿਆ ਇੱਥੇ ਆਈ ਨੂੰ।
ਓਕੇ, ਤੇ ਤੁਹਾਨੂੰ ਇੱਥੇ ਆ ਕੇ ਜਿਵੇਂ ਬਾਕੀ ਬੱਚਿਆਂ ਨੇ ਦੱਸਿਆ ਕਿ ਸਾਰਾ ਕੁਝ ਫ੍ਰੀ ਮਿਲ ਰਿਹਾ?
ਹਾਂਜੀ ਸਰ, ਟੋਟਲੀ ਸਾਰਾ ਕੁਝ ਫ੍ਰੀ ਹੈ ਇੱਥੇ।
ਟੋਟਲੀ ਫ੍ਰੀ ਹੈ। ਤੁਸੀਂ ਇੱਥੋਂ ਦੇ ਸਟਾਫ ਤੋਂ ਸੈਟੀਸਫਾਈਡ ਆ?
ਹਾਂਜੀ ਸਰ।
ਤੁਹਾਨੂੰ ਲੱਗਦਾ ਕਿ ਹੋਰ ਬੱਚੇ ਇੱਥੇ ਆ ਕੇ ਆਪਣਾ ਫਿਊਚਰ ਹੈ ਜਿਹੜਾ ਉਹ ਬ੍ਰਾਈਟ ਬਣਾ ਸਕਦੇ ਆ?
ਹਾਂਜੀ ਸਰ, ਆ ਸਕਦੇ।
ਸੋ ਲਓ, ਇਹ ਇੱਕ ਬੱਚੀ ਦੇ ਥਰੂ ਮੈਂ ਸਾਰੇ ਪੰਜਾਬ ਨੂੰ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਪੰਜਾਬ ਦੇ ਵਿੱਚ ਕੋਈ ਵੀ ਲੜਕੀ ਜਾਂ ਲੜਕਾ ਜਿਹੜਾ ਆਪਣੇ ਦੇ ਲਈ ਇੱਕ ਸਕਿੱਲ ਲੱਭ ਰਿਹਾ, ਕੰਪਿਊਟਰ ਕੋਰਸ ਲੱਭ ਰਿਹਾ, ਕਿਸੇ ਵੀ ਤਰ੍ਹਾਂ ਦੀ ਕੋਈ ਫਾਈਨੈਂਸ਼ੀਅਲ ਇਸ਼ੂ ਆ, ਉਹਦੇ ਲਈ ਸਭ ਤੋਂ ਵਧੀਆ ਓਪਰਚੁਨਿਟੀ ਆ ਇੱਕ ਵਧੀਆ ਜੌਬ ਕਰਨ ਦੀ, ਕੋਰਸ ਕਰਨ ਦੀ, ਆਪਣੇ ਫਿਊਚਰ ਨੂੰ ਵਧੀਆ ਬਣਾਉਣ ਦੀ, ਤਾਂ ਕਿ ਉਹ ਆਪਣੇ ਪੈਰਾਂ ਤੇ ਆ ਸਕੇ, ਇੱਕ ਵਧੀਆ ਸੁਸਾਇਟੀ 'ਚ ਬੈਠ ਸਕੇ। ਮੈਨੂੰ ਅੱਜ ਤੁਸੀਂ ਦੱਸੋ ਕਿ ਕਿਵੇਂ ਦਾ ਰਿਹਾ ਤੁਹਾਡਾ ਸਫ਼ਰ? ਵਧੀਆ ਸਿੱਖ ਰਹੇ? ਕਿਸੇ ਤਰ੍ਹਾਂ ਦੀ ਕੋਈ ਚਾਰਜਸ, ਕੋਈ ਫੀਸ ਤਾਂ ਨਹੀਂ ਲਈ ਜਾ ਰਹੀ? ਵਰਦੀਆਂ ਮਿਲ ਗਈਆਂ ਸਭ ਨੂੰ? ਬੁੱਕਸ ਆ ਗਈਆਂ? ਸੋ ਇਹ ਸੀ ਸਾਡੀ ਇੱਕ ਹੋਰ HFDC ਦੀ ਕਲਾਸ, ਜਿਹਦੇ ਵਿੱਚ ਬੱਚਿਆਂ ਨੂੰ ਬਹੁਤ ਸਾਰਾ ਕੁਝ ਮੁਹੱਈਆ ਕਰਵਾਇਆ ਜਾ ਰਿਹਾ। ਸੋ ਫਿਰ ਦੇਰ ਕਿਸ ਗੱਲ ਦੀ ਆ ਸਾਨੂੰ ਨਾ ਦੱਸ। ਹੁਣ ਅਸੀਂ ਦਿਖਾਉਂਦੇ ਹਾਂ ਤੁਹਾਨੂੰ ਕੰਪਿਊਟਰ ਕਲਾਸਿਸ, ਜਿਹਦੇ ਵਿੱਚ ਬੱਚਿਆਂ ਨੂੰ office work, Tally, graphic designing ਵਰਗੇ ਜਿਹੜੇ ਕੋਰਸਸ ਹੈ, ਉਹਨਾਂ ਦੀ ਜਾਣਕਾਰੀ ਦਿੱਤੀ ਜਾਂਦੀ ਹੈ। ਸੋ ਆਜੋ, ਐਂਟਰੀ ਕਰਦੇ ਹਾਂ ਕੰਪਿਊਟਰ ਕਲਾਸਿਸ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਮੈਨੂੰ ਪਹਿਲਾਂ ਇਹ ਦੱਸੋ, ਤੁਸੀਂ ਇਸ ਕੋਰਸ ਦੇ ਵਿੱਚ ਕਿੰਨੇ ਦਿਨ ਹੋ ਗਏ ਤੁਹਾਨੂੰ ਜੁਆਇਨ ਕੀਤਿਆਂ ਨੂੰ?
ਮੈਨੂੰ 1 ਮੰਥ ਹੋ ਚੁੱਕਾ ਹੈ।
ਤੁਹਾਨੂੰ 1 ਮੰਥ ਹੋ ਚੁੱਕਾ। ਤੇ ਇਸ 1 ਮੰਥ ਦੇ ਵਿੱਚ ਤੁਸੀਂ ਕੰਪਿਊਟਰ ਦੇ ਵਿੱਚ ਕੀ ਕੀ ਕੁਝ ਸਿੱਖ ਲਿਆ?
ਹਾਂਜੀ ਸਰ। ਸਰ, ਸਾਨੂੰ ਬੇਸਿਕ ਕੰਪਿਊਟਰ ਦੀ ਨੌਲੇਜ ਮਿਲੀ ਆ। ਸਾਨੂੰ MS Excel, MS Word, Paint ਬਾਰੇ ਹੋਰ ਵੀ ਬਹੁਤ ਸਾਰੀ ਜਾਣਕਾਰੀ ਸਾਨੂੰ ਇਸ ਬਾਰੇ ਪ੍ਰਾਪਤ ਹੋਈ।
ਓਕੇ, ਮਤਲਬ ਅਸੀਂ ਕਹਿ ਸਕਦੇ ਹਾਂ ਕਿ ਡਾਟਾ ਐਂਟਰੀ ਆਪਰੇਟਰ ਕਿਸੇ ਆਫਿਸ ਦੇ ਵਿੱਚ ਕੰਮ ਕਰਨ ਦੇ ਲਈ, ਕਿਸੇ ਪ੍ਰਾਈਵੇਟ ਸ਼ਾਪ ਤੇ ਕੰਮ ਕਰਨ ਦੇ ਲਈ ਤੁਹਾਡੇ ਕੋਲ ਇੱਕ ਪ੍ਰੋਪਰ ਜਾਣਕਾਰੀ ਜਿਹੜੀ ਹੈ ਤੁਹਾਨੂੰ ਦਿੱਤੀ ਜਾ ਰਹੀ ਆ।
Yes sir.
ਤੇ ਕੀ ਤੁਹਾਨੂੰ ਇਹਦੇ ਵਿੱਚ ਟੈਲੀ, ਗ੍ਰਾਫਿਕ ਡਿਜ਼ਾਈਨਿੰਗ ਵਰਗੇ ਕੋਰਸ ਕਰਵਾਉਣ ਲਈ ਵੀ ਨੌਲੇਜ ਦਿੱਤੀ ਜਾਵੇਗੀ?
ਯੈਸ, ਹਾਂਜੀ ਸਰ।
ਠੀਕ ਹੈ। ਤੇ ਕੀ ਤੁਸੀਂ ਇਹਨਾਂ ਕੰਪਿਊਟਰ ਕਲਾਸਿਸ ਦੇ ਵਿੱਚ ਆ ਜਿਹੜਾ ਤੁਸੀਂ ਆਪਣੇ ਆਪ ਨੂੰ ਮੰਨਦੇ ਆ ਕਿ ਤੁਸੀਂ ਸੈਟੀਸਫਾਈਡ ਆ ਤੇ ਇਹ ਸਕਿੱਲ ਪ੍ਰਾਪਤ ਕਰਕੇ ਤੁਸੀਂ ਆਪਣੇ ਫਿਊਚਰ ਦੇ ਵਿੱਚ ਜਿਹੜੀ ਇੱਕ ਵਧੀਆ ਜਿਹੜੀ ਹੈ ਜੌਬ ਤੁਸੀਂ ਲੈ ਲਓਗੇ?
ਹਾਂਜੀ ਸਰ, ਬਿਲਕੁਲ।
ਓਕੇ, ਮੀਟਿੰਗ ਅਸੀਂ ਇੱਕ ਹੋਰ ਬੱਚੀ ਨਾਲ ਕਰਵਾਉਣ ਜਾ ਰਹੇ ਹਾਂ। ਹਾਂਜੀ ਬੇਟਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਸਭ ਤੋਂ ਪਹਿਲਾਂ ਤੁਸੀਂ ਸਾਨੂੰ ਦੱਸੋ ਤੁਹਾਡਾ ਕੀ ਨਾਮ ਆ?
ਸਰ, ਮੇਰਾ ਨਾਮ ਦਲਜੀਤ ਕੌਰ ਹੈ ਤੇ ਮੈਂ ਮੋਹਾਲੋਂ ਤੋਂ ਆਉਂਦੀ ਹਾਂ।
ਓਕੇ, ਮੋਹਾਲੀ ਤੋਂ ਆਨੇ।
ਹਾਂਜੀ
ਤੁਹਾਨੂੰ ਇੱਥੇ ਲੱਗਿਆਂ ਨੂੰ ਕਿੰਨਾ ਟਾਈਮ ਹੋ ਗਿਆ?
ਸਰ, ਮੈਨੂੰ 2 ਤੋਂ 2.5 ਮਹੀਨੇ ਹੋ ਗਏ ਆ।
ਓਕੇ, ਸਭ ਤੋਂ ਪਹਿਲਾਂ ਇਹ ਦੱਸੋ ਤੁਹਾਡੇ ਟ੍ਰੇਨਰ ਦੀ ਜਿਹੜੀ ਟ੍ਰੇਨਿੰਗ ਤੁਹਾਨੂੰ ਦਿੱਤੀ ਜਾ ਰਹੀ ਆ ਉਹ ਕਿਵੇਂ ਦੀ ਆ, ਕਿਵੇਂ ਦਾ ਨੇਚਰ ਆ? ਤੁਹਾਨੂੰ ਲੱਗਦਾ ਕਿ ਤੁਹਾਨੂੰ ਇਹ ਪ੍ਰੋਪਰ ਸਕਿਲਡ ਕਰ ਦੇਣਗੇ?
ਹਾਂਜੀ ਸਰ, ਸਾਡੇ ਟੀਚਰ ਦਾ ਬਿਹੇਵੀਅਰ ਸਾਡੇ ਨਾਲ ਬਹੁਤ ਵਧੀਆ ਹੈ ਔਰ ਸਾਡੇ ਟੀਚਰ ਸਾਨੂੰ ਬਹੁਤ ਕੁਝ ਸਿਖਾਇਆ ਕਰਦੇ ਆ।
ਠੀਕ
ਅੱਜ ਵੀ ਅਸੀਂ ਕਾਫੀ ਪ੍ਰੈਕਟੀਕਲ ਕੀਤੇ ਹੈ ਔਰ ਸਾਡੇ IT ਵਾਲੇ ਮੈਡਮ ਦਾ ਬਿਹੇਵੀਅਰ ਸਾਡੇ ਨਾਲ ਬਹੁਤ ਵਧੀਆ ਹੈ।
ਠੀਕ ਹੈ, ਚਲੋ। ਸੋ ਇਹ ਸੀਗੀ ਮੋਹਾਲੋਂ ਤੋਂ ਦਲਜੀਤ ਕੌਰ ਜੀ, ਜਿਹੜੇ ਇਸ ਸੈਂਟਰ ਤੇ ਕਾਫੀ ਕੁਝ ਸਿੱਖ ਰਹੇ ਆ ਤੇ ਹਾਲੇ ਇਹਨਾਂ ਦਾ ਕਾਫੀ ਕੋਰਸ ਪਿਆ ਹੈ। ਸੋ ਇਸ ਵੀਡੀਓਜ਼ ਦੇ ਜ਼ਰੀਏ, ਸਾਰੀ ਜਾਣਕਾਰੀ ਦੇ ਜ਼ਰੀਏ ਮੇਰਾ ਇੱਕੋ ਹੀ ਮੋਟਿਵ ਆ ਕਿ ਪੂਰੇ ਪੰਜਾਬ ਦੇ ਬੱਚਿਆਂ ਨੂੰ ਜਿਹੜੇ ਹੁਣ ਜੌਬ ਲੱਭ ਰਹੇ ਆ, ਉਹਨਾਂ ਦੇ ਲਈ ਸਭ ਤੋਂ ਵਧੀਆ ਡੈਸਟੀਨੇਸ਼ਨ ਆ। ਤੁਸੀਂ ਦੁਆਬਾ ਸ਼ੁਕਰਾ ਕਾਲਜ ਆਓ, ਦੀਨ ਦਿਆਲ ਉਪਾਧਿਆਏ ਗ੍ਰਾਮੀਣ ਕੌਸ਼ਲਿਆ ਯੋਜਨਾ ਨੂੰ ਜੁਆਇਨ ਕਰੋ ਤਾਂ ਆਪਣੇ ਫਿਊਚਰ ਨੂੰ ਜਿਹੜਾ ਆ ਬ੍ਰਾਈਟ ਬਣਾਓ। ਸੋ ਇਹ ਸੀ ਸਾਡੀ ਕੰਪਿਊਟਰ ਕਲਾਸ। ਹੁਣ ਅਸੀਂ ਅਗਲੀ ਕਲਾਸ 'ਚ ਜਾਂਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹਿ ਜਾਓ, ਬਹਿ ਜਾਓ, ਬਹਿ ਜਾਓ। ਸੋ ਇਹ ਆ ਸਾਡੀ HFDC ਦਾ ਇੱਕ ਹੋਰ ਬੈਚ, ਜਿਹਦੇ ਵਿੱਚ ਲਗਭਗ 35 ਬੱਚੇ ਆ ਜਿਹੜੇ ਉਹ ਸਾਡੇ ਕੋਲ ਜਿਹੜੀ ਐਜੂਕੇਸ਼ਨ ਲੈ ਰਹੇ ਆ ਫਰੰਟ ਡੈਸਕ ਕੋਆਰਡੀਨੇਟਰ ਦੀ। ਸੋ ਆਓ ਜਾਣਦੇ ਆ ਨਾ ਬੱਚਿਆਂ ਦੇ ਪਾਸੋਂ ਵੀ ਕਿ ਕਿੰਨਾ ਟਾਈਮ ਹੋ ਗਿਆ ਇਹਨਾਂ ਨੂੰ ਇੱਥੇ ਆਉਂਦਿਆਂ ਨੂੰ ਤੇ ਕੀ ਕੀ ਕੁਝ ਇਹਨਾਂ ਨੇ ਇੱਥੋਂ ਸਿੱਖ ਚੁੱਕੇ ਆ। ਹਾਸਪਿਟਲ ਫਰੰਟ ਡੈਸਕ ਕੋਆਰਡੀਨੇਟਰ ਦੀ ਕਲਾਸ, ਇਹਦੇ ਵਿੱਚ ਵੀ ਅਸੀਂ ਇੱਕ ਬੱਚੀ ਦੇ ਨਾਲ ਗੱਲ ਕਰਦੇ ਹਾਂ ਤੇ ਦੇਖਦੇ ਹਾਂ ਉਹਦਾ ਕਿਵੇਂ ਦਾ ਐਕਸਪੀਰੀਅੰਸ ਰਿਹਾ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ
ਸਭ ਤੋਂ ਪਹਿਲਾਂ ਤਾਂ ਸਾਡੇ ਵਿਊਅਰਸ ਨੂੰ ਦੱਸੋ, ਤੁਸੀਂ ਕਿਹੜੇ ਪਿੰਡ ਤੋਂ, ਕਿਹੜੇ ਸ਼ਹਿਰ ਤੋਂ ਆਉਂਦੇ ਆ?
ਸਰ, ਮੈਂ ਇੱਧਰੋਂ ਰਾਹੋਂ ਸਾਈਡ ਕੜੀ ਪਾਰਟੀ ਤੋਂ ਆਉਂਦੀ ਹਾਂ।
ਓਕੇ, ਤੇ ਤੁਹਾਨੂੰ ਇੱਥੇ ਲੱਗਿਆ ਨੂੰ ਜਿਹੜਾ ਕਿੰਨਾ ਟਾਈਮ ਹੋ ਗਿਆ?
ਸਰ, ਮੈਂ ਇੱਥੇ ਪਹਿਲਾਂ ਡੈਮੋ ਕਲਾਸਿਸ ਵਗੈਰਾ ਲਈਆਂ ਸੀਗੀਆਂ ਐਂਡ ਉਸ ਤੋਂ ਬਾਅਦ ਸਾਡਾ 2 ਦਿਨ ਹੋ ਗਏ ਬੈਚ ਫਰੀਜ਼ ਹੋਇਆ।
ਓਕੇ, ਸੋ ਸਾਨੂੰ ਬੱਚਿਆਂ ਨੇ ਦੱਸਿਆ ਕਿ ਇੱਥੇ ਕਿਸੇ ਤਰ੍ਹਾਂ ਦੇ ਕੋਈ ਚਾਰਜੇਸ ਨਹੀਂ ਲਏ ਜਾਂਦੇ, ਸਾਰਾ ਕੁਝ ਫ੍ਰੀ ਆਫ ਕਾਸਟ ਹੈ। ਕੀ ਇਹ ਸੱਚ ਹੈ?
ਹਾਂਜੀ ਸਰ।
ਤੇ ਤੁਸੀਂ ਇੱਥੋਂ ਦੇ ਸਟਾਫ ਤੋਂ ਸੈਟੀਸਫਾਈਡ ਆ? ਤੁਹਾਨੂੰ ਵਧੀਆ ਡੀਲ ਕਰਦੇ ਆ?
ਯੈਸ ਸਰ, ਸਾਰੇ ਟੀਚਰ।
ਕਿਸੇ ਤਰ੍ਹਾਂ ਦੀ ਕੋਈ ਸਟਾਫ ਵੱਲੋਂ ਮਤਲਬ ਬੋਲ ਬਾਣੀ 'ਚ ਜਾਂ ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ?
ਨੋ ਸਰ, ਬਿਲਕੁਲ।
ਠੀਕ ਹੈ। ਸੋ ਤੁਸੀਂ ਕੀ ਬੱਚਿਆਂ ਨੂੰ ਕਹਿਣਾ ਚਾਹੋਗੇ ਇਸ ਵੀਡੀਓ ਦੇ ਜ਼ਰੀਏ ਕਿ ਉਹ ਵੀ ਇੱਥੇ ਆ ਕੇ ਵਧੀਆ ਐਜੂਕੇਸ਼ਨ ਲੈਣ ਤੇ ਇੱਕ ਵਧੀਆ ਆਪਣਾ ਲਾਈਫ ਸਟਾਈਲ ਬਣਾ ਸਕਣ?
ਹਾਂਜੀ ਸਰ।
ਤੇ ਤੁਹਾਨੂੰ ਇੱਥੇ ਕੀ ਕੀ ਕੁਝ ਸਿੱਖਣ ਨੂੰ ਮਿਲਿਆ ਹੁਣ?
ਸਰ, ਇੱਥੇ ਬੇਸਿਕਲੀ ਪਹਿਲਾਂ ਜਿਹੜੀ ਗਵਰਨਮੈਂਟ ਇੰਸਟੀਟਿਊਟ ਆ, ਸੋ ਇਹਦੇ ਵਿੱਚ ਸਾਡੇ ਰਿਸਕ ਪਲੇਸਮੈਂਟ ਵਗੈਰਾ ਪ੍ਰੋਵਾਈਡ ਹੁੰਦੀਆਂ ਆ। ਇੱਥੇ ਜਿਹੜੇ HFDC ਦਾ ਮੈਂ ਕੋਰਸ ਕਰ ਰਹੀ ਹਾਂ, ਕਿਉਂਕਿ ਇਹ ਹਸਪੀਟਲ ਦੇ ਵਿੱਚ ਮੈਨੂੰ ਸਕੋਪ ਲੱਗਾ ਵੇ ਹੈਗਾ ਆ, ਸੋ that's why ਇੱਥੇ ਸਾਨੂੰ ਇੱਕ ਇੰਗਲਿਸ਼ ਸਪੀਕਿੰਗ ਸਿਖਾਉਂਦੇ ਆ, ਠੀਕ ਹੈ, ਜਿਹਦੇ ਨਾਲ ਅਸੀਂ ਇੱਕ ਪਰਸਨੈਲਿਟੀ ਡਿਵੈਲਪਮੈਂਟ ਦਾ ਕੋਰਸ ਆ। ਉਸ ਤੋਂ ਇਲਾਵਾ ਹੁਣ ਅੱਜ ਕੱਲ੍ਹ ਕਿਉਂਕਿ ਆਰਟੀਫਿਸ਼ੀਅਲ ਜ਼ਮਾਨਾ ਆ ਰਿਹਾ, ਆਰਟੀਫਿਸ਼ੀਅਲ ਇੰਟੈਲੀਜੈਂਸੀ, ਕੰਪਿਊਟਰ ਦਾ ਕੋਰਸ ਸਾਨੂੰ ਕਰਵਾਉਂਦੇ ਆ ਤੇ ਇਹ ਸਾਰੇ ਸਾਡੇ ਅੱਗੇ ਜਾ ਕੇ ਬਹੁਤ ਜ਼ਿਆਦਾ ਕੰਮ ਆਉਂਗੇ।
ਸੋ ਇਸ ਬੱਚੀ ਦੇ ਜ਼ਰੀਏ ਮੈਂ ਇਸ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਜਿਹੜੇ ਬੱਚੇ ਕਿਤੇ ਨਾ ਕਿਤੇ ਜੌਬ ਲੱਭ ਰਹੇ ਆ, ਇੱਕ ਵਧੀਆ ਸਕਿੱਲ ਲੈਣੀ ਚਾਹੁੰਦੇ ਆ, ਤੇ ਉਹਦੇ ਲਈ ਬਹੁਤ ਹੀ ਵਧੀਆ ਜਿਹੜੀ ਆ ਓਪਰਚੁਨਿਟੀ ਆ ਦੁਆਬਾ ਕਾਲਜ ਸ਼ੁਕਰਾਂ ਦੇ ਵਿੱਚ ਆ ਜਿਹੜਾ, ਉੱਥੇ ਇਹ ਦੀਨ ਦਿਆਲ ਉਪਾਧਿਆਏ ਗ੍ਰਾਮੀਣ ਕੌਸ਼ਲ ਯੋਜਨਾ ਦੇ ਅਧੀਨ ਬੱਚਿਆਂ ਨੂੰ ਰਿਟੇਲ ਦਾ, ਇਲੈਕਟ੍ਰੀਕਲ ਦਾ ਤੇ front desk coordinator, hospital front desk coordinator ਦਾ ਜਿਹੜਾ ਕੋਰਸ ਹੈ ਬੱਚਿਆਂ ਲਈ ਬਿਲਕੁਲ ਫ੍ਰੀ ਆਫ ਕਾਸਟ ਆ। ਪਲੱਸ ਇਹਦੇ ਵਿੱਚ ਸਰਕਾਰ ਬੱਚਿਆਂ ਨੂੰ ਸਕਿਲਡ ਕਰਕੇ ਉਹਨਾਂ ਨੂੰ ਇੱਕ ਜੌਬ ਦੇ ਲਈ ਤਿਆਰ ਕਰ ਰਹੀ ਹੈ ਤੇ ਜੌਬ, ਪ੍ਰਾਈਵੇਟ ਜੌਬ ਜਿਹੜੀ ਆ ਪੱਕੇ ਤੌਰ ਤੇ ਬੱਚੇ ਕਰ ਸਕਦੇ ਆ। ਸੋ ਜਿਹੜੇ ਵੀ ਬੱਚੇ ਕਿਸੇ ਨਾ ਕਿਸੇ ਤਰ੍ਹਾਂ ਘਰਾਂ 'ਚ ਬੈਠੇ ਆ, ਜੌਬ ਦੀ ਮਤਲਬ ਭਾਲ ਦੇ ਵਿੱਚ ਆ, ਸਕਿੱਲ ਦੀ ਭਾਲ 'ਚ ਆ, ਤਾਂ ਉਹਨਾਂ ਲਈ ਬਹੁਤ ਹੀ ਵਧੀਆ ਇੱਕ ਸਾਧਨ ਹੈ। ਗੱਲ ਜੀ, ਉਹ ਸਭ ਤੋਂ ਪਹਿਲਾਂ ਤਾਂ ਸਾਡੇ ਵੀਵਰਸ ਨੂੰ ਦੱਸੋ ਤੁਹਾਡਾ ਕੀ ਨਾਮ ਆ?
ਸਤਿ ਸ਼੍ਰੀ ਅਕਾਲ ਸਰ ਜੀ। ਮੇਰਾ ਨਾਮ ਲਵਲਿਤਾ ਹੈ।
ਓਕੇ, ਤੇ ਤੁਸੀਂ ਕਿਹੜੇ ਜ਼ਿਲ੍ਹੇ ਨੂੰ ਬਿਲੋਂਗ ਕਰਦੇ ਆ?
ਮੈਂ ਹੁਸ਼ਿਆਰਪੁਰ ਜ਼ਿਲ੍ਹੇ ਤੋਂ।
ਓਕੇ, ਕਿਹੜਾ ਪਿੰਡ?
ਪੰਡੋਰੀ ਬੀਤ।
ਪੰਡੋਰੀ ਬੀਰ। ਸੋ ਇਸ ਬੱਚੀ ਦੇ ਜ਼ਰੀਏ ਵੀ ਮੈਂ ਦੱਸਣਾ ਚਾਹੁੰਦਾ ਕਿ ਇਹ ਦੀਨ ਦਿਆਲ ਉਪਾਧਿਆਏ ਗ੍ਰਾਮੀਣ ਕੌਸ਼ਲਿਆ ਯੋਜਨਾ ਦਾ ਜਿਹੜਾ ਕੋਰਸ ਆ, ਇਹ ਪੂਰੇ ਪੰਜਾਬ ਦੇ ਪਿੰਡ ਦੇ ਬੱਚਿਆਂ ਦੇ ਲਈ ਫ੍ਰੀ ਆ। ਤੁਸੀਂ ਕਿਸੇ ਵੀ ਜ਼ਿਲ੍ਹੇ ਨੂੰ ਬਿਲੋਂਗ ਕਰਦੇ ਆ ਤਾਂ ਸਾਨੂੰ ਕਾਲ ਕਰ ਸਕਦੇ ਆ। ਇੱਥੇ ਤੁਹਾਨੂੰ ਇੱਕ ਵਧੀਆ ਜਿਹੜੀ ਆ ਹੋਸਟਲ ਫੈਸਿਲਿਟੀ, ਖਾਣ ਪੀਣ ਦੀ ਫੈਸਿਲਿਟੀ ਦਿੱਤੀ ਜਾਵੇਗੀ, ਜਿਹੜੀ ਬਿਲਕੁਲ ਹੀ ਫ੍ਰੀ ਆਫ ਕਾਸਟ ਹੈ। ਬੱਚੇ ਤੋਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਅਸੀਂ ਚਾਰਜੇਸ ਜਿਹੜੇ ਉਹ ਨਹੀਂ ਲੈ ਰਹੇ। ਠੀਕ ਹੈ ਜੀ। ਸੋ ਜਲਦੀ ਤੋਂ ਜਲਦੀ ਫਿਰ ਮੇਰੇ ਨਾਲ ਕਰੋ ਕੰਟੈਕਟ, ਮੇਰੀ ਵੀਡੀਓ ਦੇਖੋ, ਵੀਡੀਓ ਦੇਖਣ ਤੋਂ ਬਾਅਦ ਮੇਰੇ ਚੈਨਲਸ ਨੂੰ ਕਰੋ ਫੋਲੋ, ਫੋਲੋ ਕਰਨ ਤੋਂ ਬਾਅਦ ਤੇ ਲਓ ਸਾਡੇ ਕੋਲ ਐਡਮਿਸ਼ਨ ਇਸ ਇੰਸਟੀਚਿਊਟ ਦੇ ਟ੍ਰੇਨਰ ਦੇ ਨਾਲ। ਸੋ ਜਾਣਦੇ ਉਹਨਾਂ ਦੇ ਪਾਸੋਂ ਕੀ ਉਹਨਾਂ ਦਾ ਨੇਮ ਆ, ਕੁਆਲੀਫਿਕੇਸ਼ਨ ਕੀ ਹੈ ਤੇ ਕੀ ਬੱਚਿਆਂ ਨੂੰ ਪੜ੍ਹਾਉਂਦੇ ਆ। ਸਤਿ ਸ਼੍ਰੀ ਅਕਾਲ ਮੈਡਮ, ਸਭ ਤੋਂ ਪਹਿਲਾਂ ਤਾਂ ਤੁਸੀਂ ਸਾਡੇ ਵੀਵਰਸ ਨੂੰ ਦੱਸੋ ਤੁਹਾਡਾ ਕੀ ਨਾਮ ਆ?
ਮੇਰਾ ਨਾਮ ਨਿਧੀ ਹੈ, ਮੈਂ ਸੌਫਟ ਸਕਿੱਲ ਦੀ ਟ੍ਰੇਨਰ ਹਾਂ, ਪਲੱਸ ਮੈਂ ਪਰਸਨੈਲਿਟੀ ਡਿਵੈਲਪਮੈਂਟ ਔਰ ਇੰਗਲਿਸ਼ ਵੀ ਪੜ੍ਹਾਉਂਦੀ ਹਾਂ।
ਓਕੇ, ਤੇ ਤੁਸੀਂ ਦੱਸ ਸਕਦੇ ਆ ਬੱਚਿਆਂ ਨੂੰ ਪਰਸਨੈਲਿਟੀ ਡਿਵੈਲਪਮੈਂਟ ਇੱਥੇ ਕੋਰਸ ਕਰਕੇ ਕੀ ਕੀ ਬੈਨੀਫਿਟ ਜਿਹੜੇ ਆ ਹੋ ਜਾਣੇ ਆ ਬੱਚਿਆਂ ਨੂੰ?
ਸਰ, ਪਰਸਨੈਲਿਟੀ ਡਿਵੈਲਪਮੈਂਟ ਦੇ ਨਾਲ ਇਹਨਾਂ ਦੀ ਜਿਹੜੀ ਪਰਸਨੈਲਿਟੀ ਇਨਹੈਂਸ ਹੋਊਗੀ, ਉਹਦੇ ਨਾਲ ਜੋਬ ਪਲੇਸਮੈਂਟ ਵਧੀਆ ਮਿਲੂਗੀ ਇਹਨਾਂ ਨੂੰ। ਜੋਬ ਪਲੇਸਮੈਂਟ ਦੇ ਨਾਲ ਨਾਲ, ਮਤਲਬ ਇਹਨਾਂ ਦੀ ਪਰਸਨੈਲਿਟੀ ਇਨਹੈਂਸ ਦੇ ਨਾਲ ਨਾਲ ਇਹਨਾਂ ਦੀ ਪਰਫੋਰਮੈਂਸ ਵਧੀਆ ਹੋਊਗੀ, ਡਿਜ਼ਾਇਰੇਬਲ ਜੋਬ ਮਿਲੂਗੀ ਇਹਨਾਂ ਨੂੰ।
ਠੀਕ ਹੈ। ਸੋ ਇਹ ਸਨ ਨਿਧੀ ਮੈਮ, ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਪਰਸਨੈਲਿਟੀ ਡਿਵੈਲਪਮੈਂਟ ਦੇ ਵਿੱਚ ਉਹ ਬੱਚਿਆਂ ਨੂੰ ਸਪੋਕਨ ਵੀ ਸਿਖਾ ਰਹੇ ਆ ਤੇ ਬੱਚਿਆਂ ਦੀ ਤਿਆਰੀ ਕਰਵਾ ਰਹੇ ਆ ਇਸ ਲੈਵਲ ਦੀ ਕਿ ਉਹ ਇੱਕ ਵਧੀਆ ਜੌਬ ਕਰ ਸਕਣ, ਉਹਨਾਂ ਦੀ ਜਿਹੜੀ ਹੈ ਹੈਜ਼ੀਟੇਸ਼ਨ ਉਹ ਮੁੱਕ ਸਕੇ, ਵਧੀਆ ਉਹਨਾਂ ਦੀ ਜਿਹੜੀ ਹੈ ਕਮਿਊਨੀਕੇਸ਼ਨ ਸਕਿੱਲ ਬਣ ਜਾਵੇ। ਤੇ ਮੈਂ ਇਸ ਵੀਡੀਓ ਦੇ ਜ਼ਰੀਏ ਇਹ ਵੀ ਦੱਸਣਾ ਚਾਹੁੰਦਾ ਕਿ ਜਿਹੜੀ ਇਹ ਸਰਟੀਫਿਕੇਸ਼ਨ ਗਵਰਨਮੈਂਟ ਦੇ ਰਹੀ ਆ, ਇਹ ਵੈਲਿਡ ਆ, ਬਹੁਤ ਵਧੀਆ ਸਰਟੀਫਿਕੇਸ਼ਨ ਆ। ਤੁਸੀਂ ਕਿਸੇ ਵੀ ਤਰ੍ਹਾਂ ਦੀ ਇਨਕੁਆਰੀ ਚਾਹੁੰਦੇ ਆ, ਕੋਈ ਗੱਲ ਪੁੱਛਣੀ ਚਾਹੁੰਦੇ ਆ, ਤਾਂ ਮੇਰੇ ਨੰਬਰਾਂ ਤੇ ਮੈਨੂੰ ਕਾਲ ਕਰ ਲਿਓ, WhatsApp ਕਰ ਲਿਓ, ਤੁਹਾਨੂੰ ਹਰ ਤਰ੍ਹਾਂ ਦੀ ਜਿਹੜੀ ਹੈ ਜਾਣਕਾਰੀ ਇਹਦੇ ਵਿੱਚ ਦਿੱਤੀ ਜਾਊਗੀ। ਸਿਖਾ ਰਹੇ ਆ ਤਾਂ ਕਿ ਬੱਚੇ ਹਸਪੀਟਲ ਦੇ ਵਿੱਚ ਫਰੰਟ ਡੈਸਕ ਕੋਆਰਡੀਨੇਟਰ ਦੀ ਜੌਬ ਕਰਨ ਦੇ ਨਾਲ ਨਾਲ ਇਹਨਾਂ ਨੂੰ ਐਕਸਟਰਾ ਕੀ ਦਿੱਤਾ ਜਾ ਰਿਹਾ ਤਾਂ ਕਿ ਉੱਥੇ ਜਾ ਕੇ ਵਧੀਆ ਜੌਬ ਕਰ ਸਕਣ, ਇਹ ਵੀ ਆਪਣਾ ਇੱਕ ਬ੍ਰਾਈਟ ਫਿਊਚਰ ਬਣਾ ਸਕਣ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਸਭ ਤੋਂ ਪਹਿਲਾਂ ਤਾਂ ਤੁਸੀਂ ਸਾਡੇ ਵਿਊਅਰਸ ਨੂੰ ਦੱਸੋ ਕਿ ਤੁਹਾਡਾ ਕੀ ਨਾਮ ਆ?
मेरा नाम दीक्षा ठाकुर है।
ਓਕੇ, ਤੇ ਤੁਸੀਂ ਕਿੱਥੋਂ ਬਿਲੋਂਗ ਕਰਦੇ ਆ?
मैं हिमाचल से बिलोंग करती हूँ।
ਓਕੇ, ਤੇ ਮੈਡਮ ਤੁਹਾਡੀ ਕੀ ਕੁਆਲੀਫਿਕੇਸ਼ਨ ਆ?
मैंने पोस्ट ग्रेजुएशन किया है नर्सिंग में।
ਨਰਸਿੰਗ 'ਚ ਤੁਸੀਂ ਪੋਸਟ ਗ੍ਰੈਜੂਏਟ, ਸ਼ਾਬਾਸ਼। ਤੇ ਤੁਸੀਂ ਬੱਚਿਆਂ ਨੂੰ ਇਸ ਟ੍ਰੇਨਿੰਗ ਦੇ ਨਾਲ ਜਿਹੜੀ ਲਗਭਗ ਹਾਲੇ ਸਾਡੇ ਕੋਲ ਜਿੱਥੇ ਤੇ ਮੈਨੂੰ ਪਤਾ ਹੈ ਕਿ 300 ਬੱਚਾ ਅਸੀਂ ਹੋਰ ਭਰਤੀ 'ਚ ਕਰ ਸਕਦੇ ਹਾਂ, ਇਸ ਟ੍ਰੇਨਿੰਗ ਦੇ ਦੌਰਾਨ ਤੁਸੀਂ ਬੱਚਿਆਂ ਨੂੰ ਹੋਰ ਕੀ ਕੀ ਕੁਝ ਸਿਖਾਉਣਾ ਹੈ?
हाँ जी सर। सर, इसके साथ साथ हम बच्चों को बेसिक केयर सिखाते हैं जो हॉस्पिटल में पेशेंट्स के साथ करी जाती है। जैसे ऑक्सीजनेशन के बारे में भी बच्चों को बताया जाता है कि ऑक्सीजन कैसे दी जाती है और सीपीआर के बारे में, जैसे सीपीआर एक लाइफ थ्रेटनिंग कंडीशन है, सभी को पता है कि किसी भी सिचुएशन में सीपीआर की ज़रूरत पड़ सकती है, तो सीपीआर के बारे में इनको नॉलेज प्रोवाइड की जाती है, क्योंकि ज़रूरी नहीं है कि जो मेडिकल प्रोफेशन में उसी को सीपीआर आना चाहिए। सीपीआर एक बेसिक केयर है, क्योंकि कभी भी किसी भी जगह उसकी ज़रूरत पड़ जाती है। बाकी सर, इनको इंजेक्शंस के बारे में बताया जाता है कि नॉर्मल केयर जैसी है तो इंजेक्शनिंग कैसे की जाती है और इनको साइट्स के बारे में, ह्यूमन बॉडी के बारे में बताया जाता है कि ह्यूमन बॉडी के अंदर कितनी हड्डियाँ, आर्टरीज, ब्लड सप्लाई, लाइक अपनी बॉडी के बारे में भी खुद को पता होना चाहिए।
ਹੈ ਜੀ। ਤੇ ਇਸ ਵੀਡੀਓ ਦੇ ਜ਼ਰੀਏ ਵੀ ਮੈਂ ਮੋਟੀਵੇਟ ਕਰਨਾ ਚਾਹੁੰਦਾ ਬੱਚਿਆਂ ਨੂੰ ਕਿ ਜਲਦੀ ਤੋਂ ਜਲਦੀ ਜਿਹੜਾ ਆਪਣੇ ਫਿਊਚਰ ਦੇ ਲਈ ਚਿੰਤਾ 'ਚ ਆ, ਕੀ ਕਰੀਏ, ਜੌਬ ਨਹੀਂ ਮਿਲ ਰਹੀ, ਉਹਨਾਂ ਦੇ ਲਈ ਬੈਸਟ ਆਪਸ਼ਨ ਜਿਹੜੀ ਆ ਉਹ ਬਣ ਚੁੱਕਾ ਆ ਦੁਆਬਾ ਸ਼ੋਕਰਾ ਕਾਲਜ ਦੇ ਵਿੱਚ ਦੀਨ ਦਿਆਲ ਉਪਾਧਿਆਇ ਗ੍ਰਾਮੀਣ ਕੌਸ਼ਲਿਆ ਯੋਜਨਾ ਦੇ ਅਧੀਨ ਜਿਹੜਾ ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ। ਸੋ ਜਲਦੀ ਤੋਂ ਜਲਦੀ ਕਰੋ ਵਿਜ਼ਿਟ ਸੀ ਤੇ ਸੋਚਣ ਦੀ ਕਾਹਦੀ ਗੱਲਬਾਤ ਆ, ਆਪਣੇ ਪੇਰੈਂਟਸ ਨੂੰ ਜ਼ਰੂਰ ਨਾਲ ਲੈ ਕੇ ਆਓ ਤਾਂ ਕਿ ਸਾਨੂੰ ਪ੍ਰੋਪਰ ਨੌਲੇਜ ਦੇ ਸਕੀਏ, ਅਸੀਂ ਉਹਨਾਂ ਨੂੰ ਦੱਸ ਸਕੀਏ ਕਿ ਇੱਥੇ ਤੁਸੀਂ CCTV ਕੈਮਰੇ ਦੀ ਨਿਗਰਾਨੀ ਵਿੱਚੋਂ ਪ੍ਰੋਪਰ ਜਿਹੜੀ ਆ ਮਿਨਿਸਟਰੀ ਤੁਹਾਨੂੰ ਇੰਸਪੈਕਸ਼ਨ ਦੇ ਘੇਰੇ ਵਿੱਚ ਰੱਖਦੀ ਆ, ਬੱਚਿਆਂ ਨੂੰ ਦੇਖਿਆ ਜਾ ਰਿਹਾ ਕੀ ਕੁਝ ਖਾਣ ਨੂੰ ਦਿੱਤਾ ਜਾ ਰਿਹਾ, ਕੀ ਕੁਝ ਫ੍ਰੀ ਫੈਸਿਲਿਟੀ ਆ, ਕਿਸੇ ਤੋਂ ਕਿਸੇ ਤਰ੍ਹਾਂ ਦੇ ਚਾਰਜਸ ਤਾਂ ਨਹੀਂ। ਸੋ ਇੰਨੀਆਂ ਫੈਸਿਲਿਟੀ ਹੋਣ ਦੇ ਬਾਵਜੂਦ ਵੀ ਜੇ ਤੁਸੀਂ ਆਪਣੇ ਬੱਚੇ ਦੇ ਲਈ ਸੋਚ ਰਹੇ ਹੋ ਜਾਂ ਬੱਚਾ ਹਾਲੇ ਵੀ ਸੋਚ ਰਿਹਾ, ਤਾਂ ਕਿਤੇ ਨਾ ਕਿਤੇ ਆਪਣੇ ਫਿਊਚਰ ਦੇ ਵਿੱਚ ਫਿਊਚਰ ਨੂੰ ਬਣਾਉਣ ਦੇ ਲਈ ਕੋਈ ਇੱਕ ਬਹੁਤ ਹੀ ਵਧੀਆ ਓਪਰਚੁਨਿਟੀ ਜਿਹੜੀ ਆ ਉਹ ਮਿਸ ਕਰ ਰਿਹਾ। ਸੋ ਜਲਦੀ ਤੋਂ ਜਲਦੀ ਚੱਕ ਲਓ ਫੋਨ, ਲਗਾ ਲਓ ਮੈਨੂੰ ਤੇ ਕਰ ਲਓ ਆਪਣੀ ਐਡਮਿਸ਼ਨ ਦੀ ਤਿਆਰੀ।
ਹੈਗੀ ਆ ਕਾਰਡੀਓ ਪਲਮਨਰੀ ਰੀਸਸੀਟੇਸ਼ਨ, ਠੀਕ ਆ। ਇਹ ਕੇਸ ਕੰਡੀਸ਼ਨ 'ਚ ਦਿੰਦੇ ਆ ਜਾਂ ਕਿਸੇ ਨੂੰ ਜਿਹੜਾ ਹਾਰਟ ਅਟੈਕ ਹੋਇਆ ਹੋਵੇ ਜਾਂ ਕੋਈ ਮਤਲਬ ਪਾਣੀ ਵਿੱਚ ਡੁੱਬ ਗਿਆ ਹੋਵੇ, ਮਤਲਬ ਸਾਹ ਦੀ ਪ੍ਰੋਬਲਮ ਹੋਵੇ, ਠੀਕ ਆ। ਤੇ ਇਹਦੇ ਲਈ ਸਭ ਤੋਂ ਪਹਿਲਾਂ ਆਪਾਂ ਜਿਹੜਾ ਆਪਣਾ ਕੋਈ ਵੀ ਪੇਸ਼ੈਂਟ ਆ, ਜਿਹਨੂੰ ਆਪਾਂ CPR ਦੇਣੀ ਆ, ਉਹਨੂੰ ਪਹਿਲਾਂ ਪੁੱਛਣਾ ਮੈਂ ਤੁਸੀਂ ਠੀਕ ਹੋ, ਮਤਲਬ ਅਵੇਲੇਬਲ ਹੈਗੇ ਵੀ ਆਪਾਂ ਉਹਨੂੰ CPR ਦੇ ਸਕਦੇ ਹਾਂ। ਓਕੇ, then ਆਪਾਂ ਦੇਖਣਾ ਵੀ ਉਹ ਚਿਲਡਰਨ ਆ, ਅਡਲਟ ਆ, ਜੋ ਵੀ ਆ, ਠੀਕ ਆ। ਉਸ ਦੇ ਅਕੋਰਡਿੰਗ ਹੁੰਦੇ ਨੇ ਕੰਪਰੈਸ਼ਨ। ਇਹਦੇ ਵਿੱਚ ਹੁੰਦੇ ਟੋਟਲ 100 ਤੋਂ 120 ਕੰਪਰੈਸ਼ਨ, ਪਰ ਆਪਾਂ ਐਟ ਏ ਟਾਈਮ ਦੇਣੇ ਆ 30 ਕੰਪਰੈਸ਼ਨ, ਠੀਕ ਆ। ਉਹਦੇ ਲਈ ਆਪਣੇ ਹੱਥਾਂ ਵਿੱਚ ਕੁਛ ਵੀ ਨਹੀਂ ਹੋਣਾ ਚਾਹੀਦਾ, ਓਕੇ। ਤੇ ਜਿਹੜੇ ਆਪਾਂ CPR ਦੇਣੀ ਆ, ਉਹ ਦੇਣੀ ਜ਼ਿੰਫਾਇਡ ਸਟਰਨਮ ਤੇ, ਜਿਹੜਾ ਇਹ ਏਰੀਆ ਇੱਥੇ ਪ੍ਰੈਜ਼ੈਂਟ ਹੁੰਦਾ। ਤੇ ਇਹਦੇ ਲਈ ਆਪਾਂ ਆਪਣੇ ਹੈਂਡਸ ਨੂੰ ਇੰਟਰਲੌਕ ਕਰਨਾ, ਆਰਮ ਸਟ੍ਰੇਟ ਕਰਨੀ ਆ, ਖੁਦ ਵੀ ਸਟ੍ਰੇਟ ਰਹਿਣਾ ਤੇ ਜਿਹੜਾ ਆਪਣਾ ਪੇਸ਼ੈਂਟ ਆ ਉਹ ਵੀ ਸੁਪਾਈਨ ਪੋਜੀਸ਼ਨ, ਮਤਲਬ ਇੱਕਦਮ ਸਟ੍ਰੇਟ ਜਗ੍ਹਾ ਤੇ ਪਿਆ ਹੋਣਾ ਚਾਹੀਦਾ, ਓਕੇ। ਇੰਟਰਲੌਕਿੰਗ ਕਰਕੇ ਆਪਾਂ ਕੰਪਰੈਸ਼ਨਸ ਦੇਣੇ ਆ, 30 ਕੰਪਰੈਸ਼ਨਸ ਕਾਊਂਟ ਕਰਨੀਆਂ ਨਾਲ ਨਾਲ। 1 2 3 4 5 6 7 8 9 10 11 12 13 14 15 16 17 18 19 20 21 22 23 24 25 26 27 28 29 30। 30 ਕੰਪਰੈਸ਼ਨਸ ਤੋਂ ਬਾਅਦ ਆਪਾਂ ਇਹਨਾਂ ਨੂੰ 2 ਬ੍ਰੈਥਸ ਦੇਣੀਆਂ। ਉਹਦੇ ਲਈ ਪਹਿਲਾਂ ਆਪਾਂ ਹੈਡ ਪਿੰਡ ਕਰਨਾ ਤੇ ਚਿਨ ਲਿਫਟ ਕਰਨੀ, ਓਕੇ। ਤੇ ਉਸ ਤੋਂ ਬਾਅਦ ਏਅਰ ਜਿਹੜਾ ਆਪਣਾ ਬੰਦ ਕਰਕੇ ਪਹਿਲਾਂ ਆਪ ਖੁਦ ਸਾਹ ਲੈਣਾ ਲੰਬਾ, ਉਸ ਤੋਂ ਬਾਅਦ ਪੇਸ਼ੈਂਟ ਨੂੰ ਪ੍ਰੋਵਾਈਡ ਕਰਨਾ, ਓਕੇ। ਇਸ ਤਰ੍ਹਾਂ ਕਰਕੇ 30 ਕੰਪਰੈਸ਼ਨਸ। ਤੇ ਇਹਦੀ ਜਿਹੜੀ ਡੈਪਥ ਹੁੰਦੀ ਆ, ਉਹ ਵੀ ਅਲੱਗ-ਅਲੱਗ ਹੁੰਦੀ ਆ। ਨਾਰਮਲ ਜਿਹੜਾ ਕੋਈ ਪਰਸਨ ਆ, ਉਹਦੇ ਆਪਾਂ 5 ਤੋਂ 6 ਸੈਂਟੀਮੀਟਰ ਮਤਲਬ ਡੂੰਘਾਈ ਵਿੱਚ ਕੰਪਰੈਸ਼ਨਸ ਦੇਣੇ ਆ, ਤੇ ਮਤਲਬ ਕੋਈ ਚਿਲਡਰਨ ਆ, ਉਹਦੇ 1 to 1.2 ਸਕਦੇ।
ਇਹ ਸਾਰੇ ਸਟੂਡੈਂਟਸ ਹੁਣ ਜਾ ਰਹੇ ਆ ਰੋਟੀ ਖਾਣ ਦੇ ਲਈ ਮੈਸ ਦੇ ਵੱਲ। ਸੋ ਆਓ ਅਸੀਂ ਦੇਖਦੇ ਆ ਇਹਨਾਂ ਦਾ ਜਿਹੜਾ ਆ ਮੈਸ ਦੇ ਕਿਵੇਂ ਕਿਵੇਂ ਦੀ ਪੋਜੀਸ਼ਨ ਆ, ਬੱਚਿਆਂ ਨੂੰ ਕੀ ਕੀ ਕੁਝ ਖਾਣ ਨੂੰ ਦਿੱਤਾ ਜਾ ਰਿਹਾ। ਆ ਜਾਓ, ਚੱਲਦੇ ਆ ਮੈਸ ਦੇ ਵੱਲ। ਜੀ ਮੈਸ ਜਿੱਥੇ ਬੱਚੇ ਸਵੇਰ ਦਾ, ਦੁਪਹਿਰ ਦਾ ਤੇ ਸ਼ਾਮ ਦਾ ਖਾਣਾ ਖਾਂਦੇ ਆ। ਤੇ ਆਓ ਇੱਕ ਝਲਕ ਛੋਟੀ ਜਿਹੀ ਦਿਖਾਉਂਦੇ ਆ ਬੱਚਿਆਂ ਦੀ ਖਾਣੇ ਦੀ, ਤਾਂ ਕਿਵੇਂ ਦਾ ਇੱਥੇ ਦਾ ਮਾਹੌਲ।
ਸਰ, ਮੈਨੂੰ ਤਾਂ 5 ਦਿਨ ਹੀ ਹੋਏ ਆ।
5 ਡੇਜ਼ ਹੋਏ ਆ।
ਹਾਂਜੀ।
ਤੇ ਤੁਸੀਂ ਕਿੱਥੋਂ ਆਉਂਦੇ ਆ?
ਮੈਂ ਸਹੂੰਗੜਾ, ਸਹੂੰਗੜਾ ਗੜਸ਼ੰਕਰ ਦੇ ਕੋਲ ਆ ਪਿੰਡ।
ਸਹੂੰਗੜਾ ਪਿੰਡ ਤੋਂ ਆਉਂਦੇ ਆ, ਗੜਸ਼ੰਕਰ ਦੇ ਕੋਲ ਆ।
ਹਾਂਜੀ।
ਸੋ ਕਿਵੇਂ ਦਾ ਇੱਥੇ ਦਾ ਖਾਣੇ ਦਾ ਪ੍ਰਬੰਧ? ਓਕੇ, ਖੁਸ਼ ਆ?
ਹਾਂਜੀ। ਹਾਂਜੀ, ਵਧੀਆ ਆ।
ਸੋ ਇਹ ਹੈ ਜੀ ਬੱਚਿਆਂ ਦੀ ਮੈਸ ਇੱਥੇ, ਜਿੱਥੇ ਬੱਚੇ ਸਵੇਰੇ, ਦੁਪਹਿਰੇ, ਸ਼ਾਮ ਦਾ ਜਿਹੜਾ ਖਾਣਾ ਖਾਂਦੇ ਆ। ਕਿ ਤੁਸੀਂ ਵੀਡੀਓਜ਼ 'ਚ ਦੇਖਿਆ ਕਿ ਗਰਲਸ ਦੇ ਲਈ ਵੀ ਕੋਰਸਸ ਹੈਗੇ ਤੇ ਇੱਥੇ ਬੁਆਏਜ਼ ਦੇ ਲਈ ਵੀ ਕੋਰਸਸ ਆ। ਬੁਆਏਜ਼ ਦੇ ਲਈ ਮੇਨਲੀ ਇੱਥੇ ਇਲੈਕਟ੍ਰੀਕਲ ਦਾ ਕੋਰਸ ਆ, ਜਿਹੜਾ 2 ਮਹੀਨੇ ਦਾ ਕੋਰਸ ਆ, ਤੇ 1 ਮੰਥ ਦੀ OJT ਤੋਂ ਬਾਅਦ ਸਰਕਾਰ ਇਹਨਾਂ ਬੱਚਿਆਂ ਨੂੰ ਵੀ ਜਿਹੜੀ ਆ ਉਹ ਇੱਕ ਵਧੀਆ ਜੌਬ ਦਿਵਾਉਣ ਦਾ ਉਪਰਾਲਾ ਕਰ ਰਹੀ ਆ ਪ੍ਰਾਈਵੇਟ ਲੈਵਲ ਤੇ, ਤਾਂ ਕਿ ਇਹ ਬੱਚੇ ਆਪਣਾ ਇੱਕ ਭਵਿੱਖ ਵਧੀਆ ਸਵਾਰ ਸਕਣ। ਸੋ ਆਓ ਇਲੈਕਟ੍ਰੀਕਲ ਦੇ ਬੁਆਏਜ਼। ਸੋ ਇਹ ਹੈਗੇ ਇਲੈਕਟ੍ਰੀਕਲਸ ਦੇ ਬੈਚ, ਜਿਹਦੇ ਵਿੱਚ ਬੱਚਿਆਂ ਨੂੰ ਇਲੈਕਟ੍ਰੀਕਲ ਦੀ ਜਾਣਕਾਰੀ ਦਿੱਤੀ ਜਾਂਦੀ ਤੇ ਉਹਦੇ ਬਾਅਦ ਚ ਜਿਹੜਾ ਪ੍ਰਾਈਵੇਟ ਜੌਬ ਦੇ ਲਈ ਇਹਨਾਂ ਨੂੰ ਮੇਨਲੀ ਜਿਹੜਾ ਆ ਤਿਆਰ ਕੀਤਾ ਜਾ ਰਿਹਾ, ਤਾਂ ਕਿ ਇਹ ਬੱਚੇ ਆਪਣਾ ਇੱਕ ਵਧੀਆ ਫਿਊਚਰ ਤਿਆਰ ਕਰ ਸਕਣ। ਕੱਲ੍ਹ ਨੂੰ ਇਹ ਕਿਸੇ ਹੋਰ ਕੰਮ 'ਚ ਵੀ ਬਾਹਰਲੇ ਮੁਲਕਾਂ 'ਚ ਜਾਂਦੇ ਆ ਤਾਂ ਇਹ ਵਾਲੇ ਕੋਰਸਸ, ਇਹ ਵਾਲੀ ਸਰਟੀਫਿਕੇਸ਼ਨ ਇਹਨਾਂ ਦੇ ਕੰਮ ਆ ਸਕੇ। ਤੁਹਾਨੂੰ ਇਲੈਕਟ੍ਰੀਕਲ ਦੇ ਜਿਹੜੇ ਬੈਚਸ ਆ, ਉਹਨਾਂ ਦੇ ਲਈ ਜੋ ਲੈਬ ਤਿਆਰ ਕੀਤੀਆਂ ਗਈਆਂ ਤਾਂ ਕਿ ਬੱਚੇ ਜਿਹੜਾ ਪ੍ਰੈਕਟੀਕਲੀ ਵਰਕ ਕਰ ਸਕਣ। ਸੋ ਇਹ ਬੱਚਿਆਂ ਦੀ ਇਲੈਕਟ੍ਰੀਕਲ ਲੈਬ, ਜਿਹਦੇ ਵਿੱਚ ਬੱਚਿਆਂ ਨੂੰ ਸਾਰਾ ਕੁਝ ਲੈਬਸ ਦਾ ਸਮਾਨ ਦੇ ਕੇ ਬੱਚਿਆਂ ਨੂੰ ਇੱਕ ਪ੍ਰੈਕਟੀਕਲੀ ਜਿਹੜਾ ਵਰਕ ਜਿਹੜਾ ਆ ਕਰਵਾਇਆ ਜਾਂਦਾ ਆ।
ਮਾਈਸੈਲਫ ਪਰਮਿੰਦਰਜੀਤ ਸਿੰਘ। ਆਪਣੇ ਕੋਲ ਇਲੈਕਟ੍ਰੀਕਲ ਲੈਬ ਹੈ, ਜਿਹਦੇ ਵਿੱਚ ਆਪਣੇ ਬੱਚਿਆਂ ਨੂੰ ਸਾਰਾ ਪ੍ਰੈਕਟੀਕਲ ਕਰਵਾਇਆ ਜਾਂਦਾ ਹੈ। ਬੇਸਿਕ ਜਿੰਨਾ ਵੀ ਹੈਗਾ ਆਪਣੇ ਕੋਲ, DC AC current ਤੋਂ ਲੈ ਕੇ ਹਰ ਇੱਕ ਸੋਲਡਰਿੰਗ ਕਿੱਟ ਦਾ ਯੂਜ਼ ਕਿੱਦਾਂ ਕਰਨਾ ਹੈ, ਸੇਫਟੀ ਬਾਰੇ ਦੱਸਿਆ ਜਾਂਦਾ ਹੈ। ਆਪਣੇ ਕੋਲ ਗਲਵਜ਼ ਪਏ ਹੈ, ਸੇਫਟੀ ਸ਼ੂਜ਼ ਪਏ ਹੈ, ਹੈਲਮੇਟ ਪਿਆ ਹੈ, ਵੀ ਇਹਨਾਂ ਚੀਜ਼ਾਂ ਦਾ ਯੂਜ਼ ਕਿੱਦਾਂ ਕਰਨਾ ਹੈ। ਸੋਲਡਰਿੰਗ ਫਲਕਸ ਦਾ ਯੂਜ਼ ਕਰਕੇ ਦਿਖਾ ਰਹੇ ਆ ਬੱਚੇ ਕਿੱਦਾਂ ਕਰਨਾ ਹੈ। ਮਲਟੀਮੀਟਰ ਦਾ ਯੂਜ਼, DC AC current ਬਾਰੇ ਹਰ ਇੱਕ ਨੌਲੇਜ ਦਿੱਤੀ ਜਾਂਦੀ ਹੈ ਇੱਥੇ।